ਤੁਹਾਡਾ ਤੁਹਾਡੇ ਆਪਣੇ YouTube channel Amrit tailor Sivian ਦੇ ਵਿੱਚ ਬਹੁਤ ਹੀ ਸੋਹਣਾ ਟੌਪਿਕ ਲੈ ਕੇ ਆਏ ਆ ਲੇਡੀ ਸੂਟ ਦਾ। ਸਲਵਾਰ ਆ ਆਪਾਂ ਆਪਣੇ ਕੋਲੇ ਢਾਈ ਮੀਟਰ ਕੱਪੜੇ ਦੇ ਵਿੱਚੋਂ, ਘੱਟ ਕੱਪੜੇ ਦੇ ਵਿੱਚੋਂ ਕਈ ਵਾਰੀ ਆਪਾਂ ਨੂੰ ਸਲਵਾਰ ਕੱਟਣੀ ਪੈ ਜਾਂਦੀ ਨਾ, ਤਾਂ ਕਿਵੇਂ ਕੱਟਣੀ ਆ। ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵਾਰੀ ਨਾਪ ਦੱਸ ਦਿਆਂ। ਇਹਦੀ ਜਿਹੜੀ ਕੁੜਤੀ ਦੀ ਵੀਡੀਓ, ਕਮੀਜ਼ ਦੀ ਹੈ ਨਾ, ਸ਼ਰਟ ਦੀ, ਉਹ ਆਪਾਂ ਦੂਸਰੇ ਆਪਣੇ ਚੈਨਲ ਤੇ ਗਿੱਲ ਵਾਲੇ ਤੇ ਪਾਈ ਹੋਈ ਆ। ਤੇ ਇਸ ਮੈਂ ਸੋਚਿਆ ਸਲਵਾਰ ਦੀ ਵੀਡੀਓ ਇਸ ਚੈਨਲ ਤੇ ਹੀ ਪਾਈ ਜਾਵੇ ਹਨਾ, ਨਾਲ ਤਾਂ ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਕਿਉਂਕਿ ਨਾਲ ਨਾਲ ਕਈ ਚੀਜ਼ਾਂ ਇਹੋ ਜਿਹੀਆਂ ਤੁਹਾਨੂੰ ਦੱਸਣੀਆਂ ਹੀ ਪੈਂਦੀਆਂ ਵੀ ਜਿਵੇਂ ਇਹਦਾ ਨਾਪ ਆ, ਉਹ ਨਾਪ ਹੈਗਾ ਸਾਢੇ ਤੇਤੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵੀ ਕਈ ਇਸ ਨਾਪ ਦੀਆਂ ਇਸ ਕਟਾਈ 'ਚ ਨਹੀਂ ਆਉਂਦੀਆਂ, ਉਹ ਆਪਾਂ ਹੋਰ ਕਾਟ ਕੱਟਾਂਗੇ। ਸਲਵਾਰ ਦੀ ਲੰਬਾਈ ਸਣੇ ਬੈਲਟ ਦੇ ਸਾਢੇ ਤੇਤੀ ਹੈ ਤਿਆਰ, ਇਹ ਚੀਜ਼ ਦਾ ਧਿਆਨ ਰੱਖਣਾ। ਤੇ ਜਿਹੜੀ ਬੈਲਟ ਆ ਉਹ ਪੱਚੀ ਇੰਚ ਆ, ਪੌਂਚਾ ਮੂਹਰੀ ਜਿਹਨੂੰ ਆਪਾਂ ਕਹਿੰਦੇ ਉਹ ਤੇਰਾਂ ਇੰਚ ਆ, ਤੇ ਚੌੜੇ ਕਿੰਨੇ ਆ ਪੌਂਚੇ ਉਹ ਦੋ ਇੰਚ ਆ। ਢਾਈ ਮੀਟਰ ਆਪਣੇ ਕੋਲੇ ਕੱਪੜਾ ਇਹ। ਪਹਿਲਾਂ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਦੇਖਾਂਗੇ ਵੀ ਕੱਪੜਾ ਜੇ ਤਾਂ ਇਸ ਤਰ੍ਹਾਂ ਪੂਰਾ ਆਉਂਦਾ ਆਪਣਾ ਹਨਾ, ਜਿਵੇਂ ਆਪਾਂ ਤਿੰਨ ਮੀਟਰ ਵਾਲੀ ਸਲਵਾਰ ਕੱਟਦੇ ਹਾਂ ਫਿਰ ਤਾਂ ਬਾਹਲੀ ਸੋਹਣੀ ਗੱਲ ਆ, ਨਹੀਂ ਆਪਣੇ ਕੋਲੇ ਹੋਰ ਦੋ ਤਿੰਨ ਫਾਰਮੂਲੇ ਹੈਗੇ ਆ, ਆਪਾਂ ਇਹਨੂੰ ਉਵੇਂ ਕੱਟ ਲਾਂਗੇ। ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਵਾਰੀ ਕੱਪੜਾ ਮਿਣ ਕੇ ਦਿਖਾ ਦਿਆਂ ਵੀ ਕੱਪੜਾ ਹੈ ਕਿੰਨਾ ਇਹ ਹਨਾ। ਆਹ ਦੇਖੋ, ਆਹ ਜਿਹੜਾ ਫੀਤਾ ਹੁੰਦਾ ਆਪਣਾ ਇਹ ਡੇਢ ਮੀਟਰ ਦਾ ਹੁੰਦਾ ਪੂਰਾ, ਆਹ ਹੋ ਗਿਆ ਡੇਢ। ਇਸ ਤੋਂ ਬਾਅਦ ਆਪਾਂ ਨੇ ਮਿਣਾਂਗੇ ਕਿੰਨਾ ਰਹਿ ਗਿਆ। ਇਹ ਆਹ ਆਪਣੇ ਕੋਲ ਜਿਹੜਾ ਕੱਪੜਾ ਇਹ ਢਾਈ ਮੀਟਰ ਤੋਂ ਵੀ ਹੋਰ ਘੱਟ ਗਿਆ। ਇਹ ਇੱਥੇ ਉਨਤਾਲੀ ਤੇ ਹੋਇਆ ਸੀ ਆਪਣਾ ਢਾਈ ਮੀਟਰ, ਹੁਣ ਆਪਣਾ ਇਹ ਰਹਿ ਗਿਆ ਬਾਨਵੇਂ ਪੁਆਇੰਟ। ਠੀਕ ਹੈ ਜੀ, ਢਾਈ ਮੀਟਰ ਤੋਂ ਕੱਪੜਾ ਘੱਟ ਆ, ਆਪਾਂ ਇਹਨੂੰ ਪਹਿਲਾਂ ਬਿਉਂਤਾਂਗੇ ਫੇਰ ਕੱਟਾਂਗੇ, ਨਹੀਂ ਆਪਾਂ ਇਹਦੀ ਹੋਰ ਕਾਟ ਕੱਟ ਲਾਂਗੇ ਜੇ ਸਾਢੇ ਤਿੰਨ ਮੀਟਰ 'ਚ ਨਾ ਆਈ। ਪਹਿਲਾਂ ਆਪਾਂ ਨੇ ਕੱਟਣਾ ਨਹੀਂ, ਬਾਅਦ 'ਚ ਨਹੀਂ ਬਿਉਂਤਣਾ, ਪਹਿਲਾਂ ਬਿਉਂਤਣਾ ਬਾਅਦ 'ਚ ਫਿਰ ਦੇਖਣਾ ਕਟਾਈ ਦਾ। ਠੀਕ ਆ, ਇਹ ਨਹੀਂ ਹੈ ਵੀ ਆਪਾਂ ਫਟਾਫਟ ਪਹਿਲਾਂ ਕੱਟ ਲਿਆ ਬਾਅਦ 'ਚ ਬਿਉਂਤਣ ਲੱਗੇ ਫਿਰ ਸਿਰ ਫੜ ਕੇ ਬੈਠਾਂਗੇ ਹਨਾ, ਉਵੇਂ ਨਹੀਂ ਕਰਨਾ। ਭਾਵੇਂ ਦੋ ਮਿੰਟ ਵੱਧ ਲੱਗ ਜਾਣ, ਦਸ ਮਿੰਟ ਵੱਧ ਲੱਗ ਜਾਣ, ਪਹਿਲਾਂ ਆਪਾਂ ਇਹਨੂੰ ਕੱਪੜੇ ਨੂੰ ਬਿਉਂਤਿਆ ਕਰੋ। ਛੇ ਇੰਚ ਮੈਂ ਬੈਲਟ ਦਾ ਉੱਪਰ ਕੱਢਦਾ ਹੁੰਦਾ ਇਸੇ ਤਰ੍ਹਾਂ ਹੀ। ਤੇ ਸਲਵਾਰ ਦੀ ਜਿਹੜੀ ਲੰਬਾਈ ਆ ਉਹ ਸਾਢੇ ਤੇਤੀ ਆ, ਆਪਾਂ ਕਿੰਨੀ ਰੱਖਾਂਗੇ ਸਾਢੇ ਛੱਤੀ। ਹੁਣ ਆਪਾਂ ਇੱਥੋਂ ਮੋੜ ਕੇ ਦੇਖਾਂਗੇ ਆਪਣੇ ਕੋਲ ਕੱਪੜਾ ਬਚਦਾ ਕਿੰਨਾ ਇਸ ਲੋਟ ਦੂਹਰਾ ਕਰਕੇ, ਕਿਉਂਕਿ ਸਲਵਾਰ ਦੀ ਲੰਬਾਈ ਜਿਹੜੀ ਉਹ ਬਹੁਤ ਹੀ ਥੋੜ੍ਹੀ ਆ ਭੈਣ ਦੀ, ਕੱਦ ਛੋਟਾ ਹੋਣ ਕਰਕੇ ਹਨਾ। ਹੁਣ ਆਪਾਂ ਇੱਥੋਂ ਦੇਖਾਂਗੇ ਆਪਣੇ ਕੋਲ ਆਹ ਕੱਪੜਾ ਬਚਦਾ ਕਿੰਨਾ। ਛੇ ਇੰਚ ਫੀਤਾ ਆਪਾਂ ਨੇ ਕੱਢ ਲਿਆ ਉੱਪਰ, ਸਲਵਾਰ ਦੀ ਲੰਬਾਈ ਹੈਗੀ ਸਾਢੇ ਤੇਤੀ ਤੇ ਸਾਢੇ ਛੱਤੀ, ਆਹ ਆਪਣੇ ਕੋਲੇ ਦੋ ਢਾਈ ਇੰਚ ਵਾਧੂ ਬਚ ਗਿਆ। ਸਲਵਾਰ ਆਪਾਂ ਜਿਹੜੀ ਬੈਕ ਤੋਂ ਚੱਕਦੇ ਹੁੰਦੇ ਆ। ਇਹ ਕੱਪੜਾ ਆਪਾਂ ਤਿੰਨ ਮੀਟਰ ਵਾਲੀ ਕਾਟ 'ਚ ਹੀ ਕੱਟਿਆ ਜਾਊ। ਜੇਕਰ ਆਪਣੇ ਕੋਲੇ ਲੰਬਾਈ ਸੈਂਤੀ ਹੁੰਦੀ, ਅਠੱਤੀ ਹੁੰਦੀ, ਫਿਰ ਆਪਾਂ ਇਹਨੂੰ ਕਿਵੇਂ ਕੱਟਣਾ ਉਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਆਹ ਕੱਪੜੇ ਨੂੰ ਇਸ ਤਰ੍ਹਾਂ ਖੋਲ੍ਹ ਕੇ ਸਾਰੇ ਨੂੰ ਦੂਹਰਾ ਕਰ ਲਿਆ ਕਰੋ ਐਵੇਂ, ਠੀਕ ਆ। ਬਿਉਂਤਣਾ ਪਹਿਲਾਂ ਪਹਿਲਾਂ ਆਪਾਂ ਕੱਟਣਾ ਨਹੀਂ।
ਇਸ ਤਰ੍ਹਾਂ ਦੂਹਰਾ ਕਰ ਲਿਆ ਆਪਾਂ ਕੱਪੜੇ ਨੂੰ। ਇੱਥੋਂ ਜਿੰਨਾ ਆਪਣਾ ਪਹੁੰਚਾ ਪਹੁੰਚਾ ਮੰਨ ਕੇ ਚੱਲੋ ਆਪਣਾ ਤੇਰਾਂ, ਮੂਹਰੀ ਜਿਹਨੂੰ ਆਪਾਂ ਕਹਿੰਦੇ ਹਾਂ ਮੂਹਰੀ ਤੇਰਾਂ, ਤਾਂ ਆਪਾਂ ਇੱਥੋਂ ਨੂੰ ਗਿਆਰਾਂ ਪਾਵਾਂਗੇ। ਗਿਆਰਾਂ ਤੋਂ ਬਾਅਦ ਆਪਾਂ ਇੱਥੇ ਫੱਟੇ ਕੱਢ ਲਏ, ਇੱਕ ਪੀਸ ਆਪਣੇ ਕੋਲ ਆਹ ਬਚ ਜੂਗਾ, ਠੀਕ ਆ, ਇਹਦੇ ਵਿੱਚ ਬੈਲਟ ਕੱਢ ਸਕਦੇ। ਇੱਕ ਪੀਸ ਆਪਣੇ ਕੋਲੇ ਸਲਵਾਰ ਦੇ ਆਡੇ ਲੋਟ ਬਚ ਜੂਗਾ, ਉਹ ਵੀ ਕੱਟ ਆਪਾਂ ਕੱਟ ਸਕਦੇ ਹਾਂ। ਬਾਕੀ ਜਿਵੇਂ ਮੇਰੇ ਕੋਲ ਉਸ ਨਾਪ ਦਾ ਸੂਟ ਆ ਗਿਆ ਤਾਂ ਮੈਂ ਉਸ ਨਾਪ ਦੀ ਵੀਡੀਓ ਲਾਜ਼ਮੀ ਬਣਾਉਂਗਾ ਵੀ ਘੱਟ ਕੱਪੜੇ 'ਚੋਂ ਆਪਾਂ ਸੈਂਤੀ, ਅਠੱਤੀ, ਉਨਤਾਲੀ ਸਲਵਾਰ ਕਿਵੇਂ ਕੱਟਣੀ ਢਾਈ ਮੀਟਰ ਕੱਪੜੇ 'ਚੋਂ, ਹਨਾ। ਹੁਣ ਜਿਹੜਾ ਇਹ ਵੀ ਆਪਣੇ ਕੋਲੇ ਕੱਪੜਾ ਤੁਹਾਨੂੰ ਮੈਂ ਮਿਣ ਕੇ ਵੀ ਦਿਖਾਤਾ, ਢਾਈ ਮੀਟਰ ਤੋਂ ਘੱਟ ਆ, ਲਗਭਗ ਸਵਾ ਕੁ ਦੋ ਮੀਟਰ ਹੀ ਆ, ਹਨਾ। ਤਾਂ ਇਹ ਆਪਾਂ ਪਹਿਲਾਂ ਬਿਉਂਤ ਲਿਆ, ਤਾਂ ਕਰਕੇ ਆਪਣਾ ਇਹਦੇ ਵਿੱਚੋਂ ਸਾਰਾ ਪੂਰਾ ਆ ਜੂ ਕੱਪੜਾ। ਹਾਂ, ਕੱਪੜਾ ਮੈਂ ਪਹਿਲਾਂ ਸਵੇਰੇ ਪ੍ਰੈਸ ਮਾਰ ਲਿਆ ਸੀ, ਕਿਉਂਕਿ ਦਿਨੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ, ਲਾਈਟ ਅੱਜ ਕੱਲ੍ਹ ਕਣਕਾਂ ਦਾ ਜ਼ੋਰ ਹੋਣ ਕਰਕੇ ਸਾਰਾ ਦਿਨ ਬੰਦ ਰਹਿੰਦੀ ਆ। ਤੇ ਬਾਕੀ ਇਨਵਰਟਰ ਤੇ ਪ੍ਰੈਸ ਵਗੈਰਾ ਨਹੀਂ ਚੱਲਦੀ, ਮਸ਼ੀਨਾਂ ਇਕੱਲੀਆਂ ਆਪਣੀਆਂ ਚੱਲੀ ਜਾਂਦੀਆਂ ਇਨਵਰਟਰ ਤੇ, ਹਨਾ। ਤਾਂ ਕਰਕੇ ਮੈਂ ਸੋਚਿਆ ਵੀ ਕੱਲ੍ਹ ਵੀ ਵੀਡੀਓ ਪਈ, ਅੱਜ ਇਸ ਚੈਨਲ ਤੇ ਵੀਡੀਓ ਪਾਈ ਪਾ ਰਹੇ ਆਪਾਂ, ਤੇ ਦੂਸਰੇ ਚੈਨਲ ਤੇ ਵੀਡੀਓ ਮੈਂ ਪਾਤੀ, ਉਸ ਚੈਨਲ ਤੇ ਭੈਣਾਂ ਜ਼ਰੂਰ ਜਾ ਕੇ ਦੇਖਣ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਵੀਡੀਓ ਦੇਖ ਕੇ ਜਿਹੜੀਆਂ ਭੈਣਾਂ ਫੇਸਬੁੱਕ ਵਗੈਰਾ ਚਲਾਉਂਦੀਆਂ ਹਨਾ, ਤਾਂ ਉਹ ਫੇਸਬੁੱਕ ਤੇ ਵੀ ਸ਼ੇਅਰ ਕਰਿਆ ਕਰੋ ਲਾਜ਼ਮੀ, ਠੀਕ ਆ। ਹਾਲ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸੈੱਟ ਕਰ ਲਿਆ। ਕੰਨੀ ਆਪਾਂ ਲਾਜ਼ਮੀ ਕੱਢਾਂਗੇ ਇਹਦੀ ਲੋੜ ਮੁਤਾਬਕ। ਪਹਿਲਾਂ ਆਪਾਂ ਲਾਵਾਂਗੇ ਨਿਸ਼ਾਨ ਸਲਵਾਰ ਦਾ, ਇੱਥੋਂ ਛੇ ਇੰਚ ਕੱਢ ਲਿਆ, ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ। ਆਹ ਲਓ। ਇੱਕ ਵਾਰੀ ਫੋਨ ਬੰਦ ਕਰ ਲਈਏ, ਸਾਇਲੈਂਟ ਕਰ ਲਈਏ, ਹਨਾ। ਫਿਰ ਕਈ ਵਾਰੀ ਫੋਨ ਆ ਜਾਂਦਾ ਵੀ ਇਹਦੀ ਸਾਰਾ ਉਹ ਆਵਾਜ਼ ਆ ਕੇ ਕੰਮ ਖਰਾਬ ਹੋ ਜਾਂਦਾ। ਕਾਨ ਆਪਾਂ ਹਮੇਸ਼ਾ ਹੀ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਸਲਵਾਰ ਦਾ ਜਦੋਂ ਆਪਾਂ ਕੱਟਣੀ ਹੈ ਕਾਨ ਜ਼ਰੂਰ ਕੱਢਿਆ ਕਰੋ ਤੇ ਹਲਕਾ ਜਿਹਾ ਦੋ ਸੂਤ ਵੱਧ ਰੱਖ ਲਿਆ ਕਰੋ। ਹਾਂ, ਹੁਣ ਆਪਾਂ ਇਹਨੂੰ ਚੌੜਾ ਕਿੰਨਾ ਰੱਖਣਾ, ਆਹ ਆਪਾਂ ਕੰਨੀ ਦਾ ਛੱਡਤਾ ਇੰਨਾ, ਠੀਕ। ਕੰਨੀ ਹਮੇਸ਼ਾ ਮੈਂ ਤੁਹਾਨੂੰ ਕਹਿਣਾ ਵੀ ਕੱਢ ਦਿਆ ਕਰੋ। ਮੂਹਰੀ ਹੈਗੀ ਇਸ ਭੈਣ ਦੀ ਤੇਰਾਂ ਇੰਚ ਤਿਆਰ, ਯਾਨੀ ਕਿ ਸਾਢੇ ਛੇ ਇੰਚ। ਹੁਣ ਆਪਾਂ ਇੱਥੋਂ ਕਿੰਨਾ ਪਾਵਾਂਗੇ, ਗਿਆਰਾਂ, ਯਾਨੀ ਕਿ ਸਾਢੇ ਪੰਜ ਇੰਚ। ਦੋ ਇੰਚ ਵਿੱਚ ਜ਼ਰੂਰ ਪਾਇਆ ਕਰੋ, ਫਿਰ ਨਾ ਉਹਦੇ ਨਾਲ ਪਹੁੰਚਾ ਘੁੰਮਦਾ ਨਹੀਂ ਗਾ। ਜੇ ਆਪਾਂ ਇੰਚ ਜਾਂ ਅੱਧਾ ਇੰਚ ਕਈ ਭੈਣਾਂ ਬਿਲਕੁਲ ਤਿੱਖਾ ਹੀ ਪਾ ਦਿੰਦੇ, ਉਵੇਂ ਨਹੀਂ ਕਰਨਾ। ਇਹਦੇ ਵਿੱਚ ਕੋਸ਼ਿਸ਼ ਕਰਿਆ ਕਰੋ ਦੋ ਇੰਚ ਪਾਉਣ ਦੀ। ਗਿਆਰਾਂ, ਇੱਥੋਂ ਵੀ ਗਿਆਰਾਂ, ਇੱਥੋਂ ਵੀ ਗਿਆਰਾਂ ਇੰਚ। ਬਾਕੀ ਜਿਹੜੀਆਂ ਭੈਣਾਂ ਦੇ ਪਹੁੰਚੇ ਘੁੰਮਦੇ ਰਹਿੰਦੇ ਹਨਾ, ਜਦੋਂ ਤੁਸੀਂ ਵਲ ਪਾਉਣੇ ਹੋ ਤਾਂ ਅਗਲੇ ਹਿੱਸੇ ਦੇ ਵਿੱਚ ਵਲ ਜ਼ਿਆਦਾ ਪਾਇਆ ਕਰੋ, ਭਾਰੇ ਮੋਟੇ। ਬੈਕ ਵਾਲੇ ਪਾਸੇ ਜਿਹੜੇ ਆਪਾਂ ਹਿੱਸਾ ਕਰਦੇ ਹੁੰਦੇ ਉਹਨਾਂ 'ਚ ਪਤਲੇ ਪਾਇਆ ਕਰੋ। ਇਹ ਨਹੀਂ ਹੈ ਵੀ ਸਾਰੇ ਵਲ ਆਪਾਂ ਨੇ ਇੱਕੋ ਜਿਹੇ ਪਾਉਣੇ, ਅੱਗੇ ਅੱਗੇ ਥੋੜ੍ਹੇ ਭਾਰੇ ਰੱਖਿਆ ਕਰੋ ਵਲਾਂ ਨੂੰ, ਮੋਟੇ ਰੱਖਿਆ ਕਰੋ, ਕਹਿਣ ਤੋਂ ਭਾਵ ਹੈ ਨਾ। ਇਹ ਆਹ ਲਓ, ਹੁਣ ਮੈਂ ਇਹਨੂੰ ਕੱਟੂੰਗਾ ਇਸ ਨਿਸ਼ਾਨਾਂ ਦੇ ਉੱਪਰ ਉੱਪਰ ਹੀ। ਕੰਨੀ ਵੀ ਆਪਾਂ ਕੱਢਾਂਗੇ, ਠੀਕ ਆ। ਨਿਸ਼ਾਨ ਦੇ ਮੈਂ ਬਾਹਰਲੇ ਪਾਸੇ ਤਾਂ ਰੱਖਿਆ, ਕਈ ਵਾਰੀ ਲੰਬਾਈ ਰੱਖਣ ਵੇਲੇ ਮਾੜਾ ਮੋਟਾ ਘੱਟ ਜਾਂਦਾ। ਚਲੋ ਆਪਾਂ ਇਹਦੀ ਕੰਨੀ ਵੀ ਕੱਢ ਦਾਂਗੇ।
ਬਾਕੀ ਜਿਹੜੀਆਂ ਭੈਣਾਂ ਬਠਿੰਡੇ ਦੇ ਲਾਗੇ ਛਾਗੇ ਆ, ਜੇ ਕੋਈ ਕੈਂਚੀ ਵਗੈਰਾ ਜਾਂ ਕੋਈ ਹੋਰ ਸਮਾਨ ਲੈਣਾ ਹੁੰਦਾ ਹਨਾ, ਉਹ ਮੇਰੇ ਤੋਂ ਇੱਥੋਂ ਵੀ ਗੱਲਬਾਤ ਕਰਕੇ ਐਡਰੈਸ ਲੈ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਕੋਟਕਪੂਰੇ ਵਾਲੀ ਸਾਈਡ ਤੋਂ ਆ, ਉੱਥੇ ਵੀ ਆਪਣਾ ਇਹ ਮਟੀਰੀਅਲ ਤਕਰੀਬਨ ਮਿਲ ਜਾਂਦਾ, ਉੱਥੋਂ ਦਾ ਵੀ ਮੇਰੇ ਤੋਂ ਐਡਰੈਸ ਲੈ ਸਕਦੇ ਹੋ। ਹੁਣ ਆਪਣੇ ਫੱਟੇ ਕੱਟੇ ਗਏ, ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖਦੇ ਹਾਂ। ਆਹ ਕੱਪੜਾ ਆਪਣੇ ਕੋਲੇ ਬੈਲਟ ਵੀ ਨਿਕਲਿਆ ਹੋਇਆ ਇਹ ਚੋਂ, ਤੇ ਬਾਕੀ ਪਹੁੰਚਾ ਹੇਠਾਂ ਆਪਾਂ ਕੱਪੜਾ ਜੋ ਵੀ ਵਰਤਣਾ ਇਹਨੂੰ ਬਾਅਦ ਚ ਕੱਟਾਂਗੇ। ਬੈਲਟ ਹਮੇਸ਼ਾ ਬਾਅਦ ਚ ਕੱਟਿਆ ਕਰੋ, ਕਈ ਵਾਰੀ ਕੋਈ ਮਾੜਾ ਮੋਟਾ ਕੱਪੜੇ ਆਪਾਂ ਨੂੰ ਲੋੜ ਪੈ ਜੇ, ਫਿਰ ਕੋਈ ਆਪਣੇ ਕੋਲੇ ਆਪਸ਼ਨ ਨਹੀਂ ਬਚਦੀ। ਹੁਣ ਆਪਾਂ ਸਾਰਾ ਕੱਪੜਾ ਦੂਹਰਾ ਕਰ ਲਾਂਗੇ ਇਸੇ ਤਰ੍ਹਾਂ। ਇਹ ਕੱਪੜਾ ਆਪਣਾ ਤਾਂ ਇਹ ਇਸ ਤਰ੍ਹਾਂ ਸਲਵਾਰ ਬਣ ਗਈ, ਕਿਉਂਕਿ ਇਸ ਭੈਣ ਦੀ ਜਿਹੜੀ ਲੈਂਥ ਆ, ਸਲਵਾਰ ਦੀ ਲੰਬਾਈ ਆ, ਉਹ ਬਹੁਤ ਹੀ ਥੋੜ੍ਹੀ ਆ ਹਨਾ। ਤਿਆਰ ਲੰਬਾਈ ਆ ਸਣੇ ਬੈਲਟ ਦੇ ਸਾਢੇ ਤੇਤੀ। ਕਈ ਵਾਰੀ ਕਿਸੇ ਭੈਣ ਨੂੰ ਭੁਲੇਖਾ ਹੁੰਦਾ ਵੀ ਬੈਲਟ ਇਹਦੇ ਉੱਪਰ ਅਲੱਗ ਜਾਂ ਹੁੰਦਾ ਹਨਾ, ਕਿਉਂਕਿ ਮੈਂ ਜਿਹੜਾ ਨਾਪ ਲਿਖਦਾ ਹੁੰਦਾ, ਮੈਂ ਤੁਹਾਨੂੰ ਹਰ ਇੱਕ ਵੀਡੀਓ 'ਚ ਦੱਸ ਦਿੰਦਾ ਵੀ ਜਿਹੜਾ ਨਾਪ ਹੈ ਇਹ ਆਪਣਾ ਪੂਰਾ ਤਿਆਰ ਹੀ ਹੁੰਦਾ, ਇਹਦੇ ਵਿੱਚ ਆਪਾਂ ਮਾਰਜਨ ਪਾਉਣਾ ਹੁੰਦਾ, ਠੀਕ ਆ। ਪਹਿਲਾਂ ਆਪਾਂ ਇਹਦੀ ਕੰਨੀ ਕੱਢਾਂਗੇ। ਕੰਨੀ ਹਮੇਸ਼ਾ ਹੀ ਕੱਢਿਆ ਕਰੋ, ਨਹੀਂ ਤਾਂ ਮੋਰੀਆਂ ਵੀ ਦਿਖਦੀਆਂ ਭੈੜੀਆਂ ਲੱਗਦੀਆਂ, ਨਾਲੇ ਖਿੱਚ ਮਾਰਦੀਆਂ ਕਈ ਕੰਨੀਆਂ ਹਨਾ, ਠੀਕ ਆ ਜੀ। ਹੁਣ ਆਪਾਂ ਲੰਬਾਈ ਦਾ ਲਾਵਾਂਗੇ ਕਿੰਨੀ ਸਲਵਾਰ ਦੀ ਜਿਹੜੀ ਲੰਬਾਈ ਆ, ਇੱਕ ਵਾਰੀ ਛੇ ਇੰਚ ਫੀਤਾ ਮੈਂ ਕੱਢ ਲਿਆ ਤਾਂ ਸਾਢੇ ਤੇਤੀ ਆ, ਇੱਥੇ ਆਪਣਾ ਸਾਢੇ ਛੱਤੀ ਪੂਰੀ ਹੋ ਗਈ ਲੰਬਾਈ। ਆਹ ਜਿਹੜਾ ਆਪਣੇ ਕੋਲ ਕੱਪੜਾ ਬਚ ਗਿਆ, ਇਹਦੇ ਨਾਲ ਆਪਾਂ ਬੈਕ ਨੂੰ ਚੱਕਾਂਗੇ। ਇੱਧਰੋਂ ਹੁਣ ਆਪਾਂ ਕਿੰਨਾ ਪਾਉਣਾ, ਦੋ ਇੰਚ, ਕਿਉਂਕਿ ਆਪਾਂ ਦੋ ਇੰਚ ਤਾਂ ਉੱਥੋਂ ਘੱਟ ਕੀਤਾ ਸੀਗਾ ਪੌ ਫੱਟਿਆਂ ਤੋਂ, ਤੇ ਦੋ ਇੰਚ ਹੀ ਹੋ ਗਿਆ ਸਲਾਂਗਾਂ ਦਾ। ਟੋਟਲ ਕਿੰਨਾ ਹੋਇਆ, ਚਾਰ, ਚਾਰ ਦਾ ਅੱਧ ਹੋ ਗਿਆ ਦੋ। ਇੱਥੇ ਵੀ ਆਪਾਂ ਦੋ ਇੰਚ ਇੱਥੋਂ ਟੱਕ ਲਾਵਾਂਗੇ ਇਸ ਤਰ੍ਹਾਂ, ਠੀਕ ਆ। ਆਹ ਦੇਖੋ, ਹੁਣ ਮੈਨੂੰ ਉੱਧਰ ਪਾਸਾ ਘੁਮਾਇਆ ਤੁਹਾਡੇ ਵਾਲੇ ਪਾਸੇ। ਬਾਕੀ ਜਿਹੜੀਆਂ ਭੈਣਾਂ ਨੂੰ ਨਹੀਂ ਸਮਝ ਆਉਂਦੀ ਨਾ, ਬਿਲਕੁਲ ਨਵਾਂ ਨਵਾਂ ਸਿੱਖਦੇ ਆ ਕੰਮ, ਕੋਸ਼ਿਸ਼ ਕਰਿਆ ਕਰੋ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰਨ ਦੀ, ਫਿਰ ਮੈਨੂੰ ਉਹ ਚੀਜ਼ ਦਾ ਪਤਾ ਲੱਗ ਜਾਂਦਾ ਵੀ ਤੁਹਾਨੂੰ ਇੱਥੇ ਥੋੜ੍ਹੀ ਹੋਰ ਧਿਆਨ ਦੇਣ ਦੀ ਲੋੜ ਆ, ਮੈਨੂੰ ਵੀ ਬਰੀਕੀ ਦੇ ਨਾਲ ਸਮਝਾ ਸਕਾਂ ਹਨਾ, ਸੰਗਣ ਦੀ ਲੋੜ ਨਹੀਂ ਗੀ। ਕਮੈਂਟ ਬਾਕਸ ਦੇ ਵਿੱਚ ਕਮੈਂਟ ਜੇ ਨਹੀਂ ਕਰਨਾ ਹੁੰਦਾ, WhatsApp 'ਤੇ ਬੋਲ ਕੇ ਭੇਜ ਦਿਆ ਕਰੋ। ਅਤੇ ਬਾਕੀ ਇਹ ਚੈਨਲ ਦਾ ਵੀ ਤੁਹਾਨੂੰ ਲਿੰਕ ਜੇ ਹੈ ਨਹੀਂ ਗਾ ਜਾਂ ਦੂਸਰੇ ਚੈਨਲ ਦਾ, ਉਹ ਮੈਂ ਤੋਂ WhatsApp 'ਤੇ ਬੋਲ ਕੇ ਭੇਜ ਦਿਓ। ਦੋਨਾਂ ਚੈਨਲਾਂ ਵਾਲੀਆਂ ਵੀਡੀਓ ਮੈਂ ਇੱਕ ਆਪਣਾ ਗਰੁੱਪ ਬਣਿਆ ਹੋਇਆ ਉਹਦੇ ਵਿੱਚ ਪਾਉਣਾ ਹੁੰਦਾ ਬੀਬੀਆਂ ਭੈਣਾਂ ਦਾ ਹਨਾ, ਤਾਂ ਉਹਦੇ ਵਿੱਚ ਆਪਦਾ ਨੰਬਰ ਤੁਸੀਂ ਐਡ ਵੀ ਕਰਵਾ ਸਕਦੇ ਹੋ। ਬਾਕੀ ਜੇ ਆਪਾਂ ਸਿਖਾਉਣ ਦੀ ਗੱਲ ਕਰੀਏ, ਬਿਲਕੁਲ ਫਰੀ ਫਰੀ ਸੇਵਾ ਇਹ, ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਕੋਈ ਪੈਸੇ ਵਗੈਰਾ ਚਾਰਜ ਹੋਣਗੇ ਹਨਾ। ਆਹ ਲਓ, ਛੇ ਇੰਚ ਫੀਤਾ ਆਪਾਂ ਹੁਣ ਉੱਪਰ ਕੱਢ ਲਿਆ। ਹੁਣ ਆਪਾਂ ਕਿੰਨਾ ਰੱਖਿਆ ਸੀਗਾ, ਸਾਢੇ ਤੇਤੀ ਤੇ ਤਿੰਨ ਸਾਢੇ ਛੱਤੀ, ਦੋ ਇੰਚ ਆਪਣਾ ਵਾਧਾ ਸਾਰਾ ਆਪਾਂ ਰੱਖਣਾ। ਇੱਧਰੋਂ ਜਿਹੜਾ ਆਪਾਂ ਨਿਸ਼ਾਨ ਲਾਇਆ ਸੀ ਉਹ ਦੋ ਤੇ ਰੱਖਿਆ ਸੀਗਾ, ਇੱਧਰੋਂ ਰੱਖਾਂਗੇ ਦੋ ਤੇ। ਇਹ ਇੱਥੋਂ ਕੁੰਡਾ ਹਲਕਾ ਜਿਹਾ ਕੱਟ ਦਿਆਂਗੇ, ਠੀਕ ਆ। ਹੁਣ ਆਪਾਂ ਜਿਵੇਂ ਬਾਂਹ ਕੱਢ ਦਿੰਦੇ ਇੱਥੋਂ ਫੜ ਕੇ, ਉਧਰੋਂ ਇਸ ਸਾਈਡ ਤੋਂ ਫੜ ਕੇ, ਦੋਨੇ ਟੱਕਾਂ ਨੂੰ ਫੜ ਕੇ ਇਸ ਤਰ੍ਹਾਂ ਬਿਲਕੁਲ ਆਰਾਮ ਦੇ ਨਾਲ ਆਰਾਮ ਦੇ ਨਾਲ ਰੱਖਣਾ, ਠੀਕ ਹੈ ਜੀ।
ਬਾਕੀ ਜੇ ਕਿਸੇ ਭੈਣ ਦਾ ਫੋਨ ਨਹੀਂ ਚੱਕਿਆ ਤਾਂ ਸਾਡੇ ਤੋਂ ਗੁੱਸਾ ਨਹੀਂ ਕਿਸੇ ਵੀ ਭੈਣ ਨੇ ਕਰਨਾ, ਦੁਬਾਰੇ ਲਾ ਲਿਆ ਕਰੋ, ਨਹੀਂ ਤਾਂ WhatsApp 'ਤੇ ਬੋਲ ਕੇ ਭੇਜ ਦਿਆ ਕਰੋ, ਹਨਾ। ਬਾਕੀ ਜਿਹੜੀਆਂ ਭੈਣਾਂ ਦੇ ਇਹ ਦਿੱਕਤ ਸੀਗੀ ਵੀ ਗਲੇ ਪਿੱਛੇ ਨੂੰ ਜਾਂਦੇ ਆ, ਉਹ ਮੈਂ ਅੱਜ ਵੀਡੀਓ ਪਾਤੀ ਉਸ ਟੌਪਿਕ 'ਤੇ, ਹਨਾ। ਕੋਸ਼ਿਸ਼ ਕਰਿਓ ਵੀ ਦੂਸਰੇ ਚੈਨਲ 'ਤੇ ਜਾ ਕੇ ਜ਼ਰੂਰ ਦੇਖਿਓ। ਤੇ ਬਾਕੀ ਜੇ ਕੋਈ ਹੋਰ ਕਿਸੇ ਭੈਣ ਕੋਲੇ ਬਣੇ ਹੋਏ ਸੂਟ ਦਾ ਆਪਸ਼ਨ ਹੁੰਦੀ ਆ ਵੀ ਬਈ ਇਸ ਤਰ੍ਹਾਂ ਕਰਕੇ ਸੂਟ ਪਿੱਛੇ ਨੂੰ ਜਾਣੋਂ ਹਟ ਜਾਂਦਾ ਬਣਿਆ ਹੋਇਆ ਸੂਟ, ਉਹ ਮੈਨੂੰ ਫੋਨ ਵੀ ਕਰ ਸਕਦੇ ਤੁਸੀਂ, ਨਹੀਂ ਤੁਸੀਂ ਅੰਮ੍ਰਿਤਪਾਲ ਨੂੰ ਫੋਨ ਕਰਕੇ ਦੱਸ ਦਿਓ ਵੀ ਇਸ ਤਰ੍ਹਾਂ ਕਰਕੇ ਆਪਾਂ ਬਣੇ ਹੋਏ ਸੂਟ ਨੂੰ ਹਟਾ ਸਕਦੇ ਹਾਂ ਪਿੱਛੇ ਨੂੰ ਜਾਣੋਂ। ਤਾਂ ਬਹੁਤ ਸਾਰੀਆਂ ਭੈਣਾਂ ਦੀ ਸਮੱਸਿਆ ਗਲਾ ਪਿੱਛੇ ਨੂੰ ਜਾਂਦਾ ਉਹਨਾਂ ਦਾ, ਹਨਾ। ਆਪਣੇ ਜਿਹੜੇ ਸੂਟ ਬਣੇ ਹੁੰਦੇ ਇਹਨਾਂ ਦਾ ਨਹੀਂ ਸੂਟਾਂ ਦਾ ਪਿੱਛੇ ਨੂੰ ਜਾਂਦਾ ਗਲਾ, ਉਹ ਭੈਣਾਂ ਦੇ ਕੋਈ ਸਿਲਾਈ ਕਰਨ ਦੇ ਵਿੱਚ ਫਰਕ ਆ। ਬਾਕੀ ਜਿਹੜੀਆਂ ਭੈਣਾਂ ਨੀਚੇ ਨੂੰ ਮੋਢਾ ਪੁੱਛਦੀਆਂ ਸੀਗੀਆਂ ਵੀ ਕਿਵੇਂ ਆ ਬਈ ਉਹ ਘੱਟ ਪਾਉਣਾ ਜਾਂ ਵੱਧ, ਉਹ ਵੀ ਅੱਜ ਵਾਲੀ ਵੀਡੀਓ ਤੁਸੀਂ ਪੂਰਾ ਧਿਆਨ ਦੇ ਨਾਲ ਦੇਖੋ, ਮੈਂ ਉਹ 'ਚ ਸਾਰਾ ਬਰੀਕੀ ਦੇ ਵਿੱਚ ਦੱਸਿਆ ਹੋਇਆ ਹੈਗਾ। ਆਹ ਲਓ, ਪਹਿਲਾਂ ਆਪਾਂ ਇਹਨੂੰ ਇੱਥੋਂ ਕੱਟ ਲਈਏ ਬਿਲਕੁਲ ਆਰਾਮ ਦੇ ਨਾਲ, ਹਨਾ। ਇੱਥੇ ਆਪਾਂ ਬਿਲਕੁਲ ਉੱਥੇ ਕੱਟ ਦੇਣਾ ਜਿੱਥੇ ਆਪਾਂ ਨਿਸ਼ਾਨ ਲਾਈ ਸੀ, ਠੀਕ ਆ। ਹੁਣ ਆਪਾਂ ਨੇ ਆ ਇੱਧਰਲੀ ਸਾਈਡ ਮਿਲਾ ਦੇਣਾ ਲੰਬਾਈ ਵਾਲਾ। ਜਿਹੜੀ ਲੰਬਾਈ ਹੈ ਜੀ ਉਹ ਬਾਅਦ 'ਚ ਰੱਖਾਂਗੇ, ਪਹਿਲਾਂ ਆਪਾਂ ਝੋਲੀ, ਮੈਂ ਝੋਲੀ ਵੀ ਤੁਹਾਨੂੰ ਇਹਦੀ ਦੱਸਿਆ ਸੀ ਭੈਣ ਦੀ ਕਿੰਨੀ ਆ, ਦੁਬਾਰੇ ਇੱਕ ਵਾਰੀ ਤੁਹਾਨੂੰ ਫੇਰ ਦੱਸਦਾ। ਇਸ ਭੈਣ ਦੀ ਜਿਹੜੀ ਝੋਲੀ ਆ ਸਲਵਾਰ ਦੀ ਆਮ ਝੋਲੀ ਨਾਲੋਂ ਵੱਧ ਰਖਾਉਂਦੇ ਆ ਇਹ, ਸਾਢੇ ਪੰਦਰਾਂ ਹੀ ਅਗਲੀ ਝੋਲੀ ਆ, ਸਾਢੇ ਪੰਦਰਾਂ ਹੀ ਬੈਕ ਆ ਤਿਆਰ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਜਿਹੜੀਆਂ ਭੈਣਾਂ ਘਰਾਂ ਦੇ ਵਿੱਚ ਸੂਟ ਸਿਲਾਈ ਕਰਦੀਆਂ ਹਨਾ, ਉਹ ਨਾਪ ਵੀ ਲਿਆ ਕਰੋ ਸੂਟ ਸਰੀਰ ਪੂਰੇ ਬੋਡੀ ਦਾ, ਤੇ ਨਾਲ ਉਹਨਾਂ ਭੈਣਾਂ ਦਾ ਸੂਟ ਮੰਗਵਾਇਆ ਕਰੋ ਜਿਹੜਾ ਤੁਹਾਡੇ ਸੂਟ ਠੀਕ ਆ ਕੁਛ ਹੱਦ ਤੱਕ, ਉਹ ਨਾਲ ਲੈ ਕੇ ਉਹਦਾ ਕੁਛ ਚੀਜ਼ਾਂ ਫੜਿਆ ਕਰੋ ਵੀ ਆਹ ਚੀਜ਼ ਨਾ ਸਹੀ ਆ, ਬਾਕੀ ਆਪਾਂ ਆਪਦੇ ਹਿਸਾਬ ਦੇ ਨਾਲ ਕਰਨਾ ਹੁੰਦਾ, ਹਨਾ। ਇਕੱਲਾ ਬੋਡੀ ਤੋਂ ਨਾਪ ਤੇ ਨਾ ਰਿਹਾ ਕਰੋ, ਮਾੜਾ ਮੋਟਾ ਕਈ ਭੈਣਾਂ ਆਪਦੇ ਹਿਸਾਬ ਨਾਲ ਕੱਪੜੇ ਸਿਲਾਈ ਕਰਾਉਂਦੀਆਂ, ਤਾਂ ਕਰਕੇ ਨਾਲ ਸੂਟ ਮੰਗਵਾਇਆ ਕਰੋ ਜਿਹੜਾ ਉਹਨਾਂ ਦੇ ਮਾੜਾ ਮੋਟਾ ਸੈੱਟ ਹੁੰਦਾ। ਬਾਕੀ ਆਪਾਂ ਨੇ ਸੈੱਟ ਕਰਨਾ ਹੁੰਦਾ ਗਾ, ਹਨਾ, ਜਿਹੜਾ ਉਹ ਆਪਾਂ ਆਪਦੇ ਹਿਸਾਬ ਦੇ ਨਾਲ ਹੀ ਕਰਾਂਗੇ। ਛੇ ਇੰਚ ਫੀਤਾ ਆਪਾਂ ਕੱਢ ਲਾਂਗੇ, ਇਹਨੇ ਝੋਲੀ ਬਿਲਕੁਲ ਸਹੀ ਰੱਖਣੀ ਬਸ। ਇਹ ਆ ਲਓ, ਇੱਥੋਂ ਆਪਾਂ ਸਾਢੇ ਪੰਦਰਾਂ ਤੇ ਸਾਢੇ ਸੋਲਾਂ, ਠੀਕ ਆ, ਇੱਥੇ ਹੋ ਗਿਆ ਸਾਢੇ ਸੋਲਾਂ ਤੇ। ਹੁਣ ਆਪਾਂ ਦੇਖਾਂਗੇ ਨੀਚੇ ਵਾਲੀ ਝੋਲੀ ਇਹਨਾਂ ਦੀ ਕਿੰਨੀ ਰਹਿ ਗਈ। ਆਹ ਲਓ, ਗਿਆਰਾਂ ਇੰਚ ਇਹਨੇ ਨੀਚੇ ਵਾਲੀ ਝੋਲੀ ਆ, ਇੱਥੋਂ ਹੀ ਦੇਖ ਲੈਣਾ ਵੀ ਲੜ ਇੱਕੋ ਜਿਹੀ ਹੈ ਨਾ, ਸਹੀ ਆ। ਇੱਧਰੋਂ ਆਪਾਂ ਜ਼ਿਆਦਾ ਨਹੀਂ ਝਾੜਦੇ ਕਿਉਂਕਿ ਇਹ ਭੈਣ ਸਲਵਾਰ ਵੀ ਥੋੜ੍ਹੀ ਭਾਰੀ ਪਾਉਂਦੀ। ਠੀਕ ਆ ਜੀ। ਕਿਸੇ ਵੀ ਚੀਜ਼ ਦੀ ਇਹਦੇ ਵਿੱਚੋਂ ਨਾ ਸਮਝ ਆਈ ਉਹ ਮੈਨੂੰ ਕਮੈਂਟ ਬਾਕਸ ਦੇ ਵਿੱਚ ਜਾ ਕੇ ਜ਼ਰੂਰ ਕਮੈਂਟ ਕਰਨੇ ਆ। ਬਾਕੀ ਜੇ ਭੈਣਾਂ ਨੂੰ ਸਮਝ ਆਉਂਦੀ ਆ ਤਾਂ ਵੀ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ, ਉਹਦੇ ਨਾਲ ਮੈਂ ਵੀ ਮੋਟੀਵੇਟ ਹੁੰਨਾ, ਫਿਰ ਵੱਧ ਤੋਂ ਵੱਧ ਨਵੀਆਂ ਨਵੀਆਂ ਵੀਡੀਓ ਤੁਹਾਡੇ ਕੋਲ ਲੈ ਕੇ ਆਉਣਾ ਗਾ, ਹਨਾ। ਤੇ ਬਾਕੀ ਸਲਵਾਰਾਂ ਦੇ ਬਲਾਂ ਬਾਰੇ ਮੈਂ ਤੁਹਾਨੂੰ ਮੈਂ ਦੱਸਿਆ ਗਾ ਵੀ ਅੱਗੇ ਅੱਗੇ ਬਲ ਥੋੜ੍ਹੇ ਜਿਹੇ ਵੱਧ ਰੱਖਿਆ ਕਰੋ, ਭਾਰੇ ਪਿੱਛੇ ਆ ਕੇ ਬਰੀਕ ਕਰ ਦਿਆ ਕਰੋ ਬਲਾਂ ਨੂੰ, ਯਾਨੀ ਕਿ ਪਤਲੇ ਕਰ ਦਿਆ ਕਰੋ ਤਾਂ ਕਿ ਸਲਵਾਰ ਘੁੰਮੇ ਨਾ। ਇਹ ਆਹ ਲਓ, ਆਪਾਂ ਨੇ ਪਾਸਾ ਘੁਮਾ ਲਿਆ। ਬਾਕੀ ਜਿਹੜੀ ਭੈਣ ਦਾ ਹੱਥ ਬਹੁਤ ਜ਼ਿਆਦਾ ਸਾਫ਼ ਆ, ਉਹ ਕੋਸ਼ਿਸ਼ ਕਰਿਓ ਮੈਨੂੰ ਬਲਾਂ ਦੀ ਵੀਡੀਓ ਜ਼ਰੂਰ ਭੇਜੇ, ਤਾਂ ਆਪਾਂ ਉਹ ਵੀਡੀਓ ਉਹਨਾਂ ਦੇ ਚੈਨਲ 'ਤੇ ਚਲਾਵਾਂਗੇ ਤਾਂ ਕਿ ਦੂਸਰੀਆਂ ਭੈਣਾਂ ਦਾ ਵੀ ਫਾਇਦਾ ਹੋ ਸਕੇ, ਹਨਾ।
ਵਲ ਪਾਉਣ ਦੀ ਵੀਡੀਓ ਜਿਹੜੀ ਭੈਣ ਦਾ ਹੱਥ ਬਹੁਤ ਜ਼ਿਆਦਾ ਸਾਫ਼ ਆ, ਉਹ ਮੈਨੂੰ ਜ਼ਰੂਰ ਇੱਕ ਵਾਰੀ ਭੇਜੇ ਤਾਂ ਕਿ ਦੂਸਰੀਆਂ ਭੈਣਾਂ ਦਾ ਫਾਇਦਾ ਹੋ ਸਕੇ, ਕਿਉਂਕਿ ਮੇਰੇ ਕੋਲੇ ਮਸ਼ੀਨ ਤੇ ਜਾਣ ਦਾ ਥੋੜ੍ਹਾ ਟਾਈਮ ਹਜੇ ਘੱਟ ਲੱਗਦਾ। ਤਾਂ ਆਪਾਂ ਤੁਹਾਡੀ ਵੀਡੀਓ ਆਪਣੇ ਚੈਨਲ ਤੇ ਜ਼ਰੂਰ ਚਲਾਵਾਂਗੇ ਭੈਣੋ। ਕੋਸ਼ਿਸ਼ ਕਰਿਓ, ਜੇ ਤੁਹਾਨੂੰ ਹੌਲੀ ਹੌਲੀ ਵੀ ਬੋਲ ਕੇ ਤੁਸੀਂ ਭੇਜ ਸਕਦੇ ਹੋ ਵੀ ਇਸ ਤਰ੍ਹਾਂ ਵਲ ਪਾ ਲਿਆ ਕਰੋ, ਇਸ ਤਰ੍ਹਾਂ ਨਿਸ਼ਾਨ ਲਾ ਲਿਆ ਕਰੋ, ਕੋਸ਼ਿਸ਼ ਕਰਕੇ ਦੇਖੋ, ਕੋਈ ਵੱਡੀ ਗੱਲ ਨਹੀਂ ਹੈ ਨਾ, ਬਹੁਤ ਵੱਡੀ ਸੇਵਾ ਇਹ ਇੱਕ ਦੂਜੇ ਨੂੰ ਸਿਖਾਉਣ ਦੀ, ਠੀਕ ਆ। ਹੁਣ ਆਪਾਂ ਸਲਵਾਰ ਦਾ ਜਿਹੜਾ ਮੇਨ ਨਿਸ਼ਾਨ ਉਹ ਲਾਵਾਂਗੇ। ਸਾਢੇ ਤੇਤੀ ਲੰਬਾਈ ਆ ਤੇ ਆਪਾਂ ਕਿੰਨਾ ਰੱਖਣਾ? ਸਾਢੇ ਛੱਤੀ। ਲੋੜ ਮੁਤਾਬਕ ਇੱਕ ਅੱਧਾ ਸੂਤ ਆਪਾਂ ਵੱਧ ਰੱਖਦੇ ਹੁੰਦੇ ਹਾਂ। ਹੁਣ ਆਪਾਂ ਇੱਥੋਂ ਚੱਕਾਂਗੇ ਸਲਵਾਰ ਨੂੰ, ਆਹ ਫੱਟੀ ਲਾ ਕੇ, ਠੀਕ ਆ। ਚੱਕਣ ਦਾ ਮਤਲਬ ਇਹੀ ਹੁੰਦਾ ਵੀ ਅੱਡੀਆਂ ਤੋਂ ਸਲਵਾਰ ਆਪਣੀ ਨੰਗੀ ਨਾ ਹੋਵੇ, ਵਧੀਆ ਢੱਕੀਆਂ ਜਾਣ ਅੱਡੀਆਂ। ਇਹਦੇ ਨਾਲ ਵਧੀਆ ਸਲਵਾਰ ਦੇ ਪਿੱਛੇ ਪੌੜੀਆਂ ਹੀ ਬਣਨਗੀਆਂ ਤੇ ਅੱਡੀਆਂ ਤੋਂ ਸਲਵਾਰ ਚੱਕੀ ਨਹੀਂ ਜਾਊਗੀ। ਬਾਕੀ ਆਹ ਚੀਜ਼ ਮੈਂ ਤੁਹਾਨੂੰ ਕਹਿਣਾ ਵੀ ਦੋ ਇੰਚ ਜਾਂ ਢਾਈ ਇੰਚ ਵੱਧ ਪਾਇਆ ਕਰੋ ਪਹੁੰਚ ਫੱਟਿਆਂ ਦੇ ਨਾਲ, ਇਹਦੇ ਨਾਲ ਜਿਹੜੇ ਪਹੁੰਚੇ ਆਪਣੇ ਘੁੰਮਦੇ ਰਹਿੰਦੇ, ਉਹ ਘੁੰਮਦੇ ਨਹੀਂ। ਲਓ ਜੀ, ਹੁਣ ਮੈਂ ਇੱਧਰੋਂ ਕੱਟੂੰਗਾ ਇਹਨੂੰ, ਇਸੇ ਤਰ੍ਹਾਂ ਹੀ ਸ਼ੇਪ ਉੱਪਰ ਨੂੰ ਚੱਕ ਦੇਣੀ ਇਸ ਤਰ੍ਹਾਂ ਫੋਲਡ ਕਰਕੇ। ਸੂਤੀ ਸੂਟ ਬਹੁਤ ਸੌਖਾ ਕੱਟਣਾ ਵਾ। ਆਪਾਂ ਇੱਕ ਵਾਰੀ ਇਹਦੀ ਸਵੇਰੇ ਪ੍ਰੈਸ ਮਾਰ ਲਈ ਸੀਗੀ ਤਾਂ ਕਿ ਸੌਖਾ ਹੋ ਜਾਏ ਨਾ ਕੱਟਣਾ ਆਪਾਂ। ਬਾਕੀ ਮਾਫੀ ਚਾਹੁੰਦੇ, ਕਈ ਦਿਨ ਨਾ ਵੀਡੀਓ ਪਾਈ ਨਹੀਂ ਜਾਂਦੀ ਲਾਈਟ ਨਾ ਹੋਣ ਕਰਕੇ। ਚਲੋ ਹੁਣ ਆਪਾਂ ਬੈਲਟ ਕੱਟਾਂਗੇ ਇੱਥੋਂ, ਉਹ ਵੀ ਆਪਣੇ ਕੋਲ ਕੱਪੜਾ ਹੈਗਾ। ਕੋਸ਼ਿਸ਼ ਕਰਿਆ ਕਰੋ ਜਦੋਂ ਆਪਣੇ ਕੋਲ ਕੱਪੜਾ ਹੁੰਦਾ ਨਾ, ਥੋੜ੍ਹੇ ਥੋੜ੍ਹੇ ਪੀਸ ਜੋੜ ਕੇ ਪਹੁੰਚੇ ਹੇਠਾਂ ਲਾ ਕੇ ਬਾਕੀ ਕੱਪੜੇ ਦਾ ਨਾਲ ਆਪਾਂ ਇਹਨੂੰ ਲਾਜ਼ਮੀ ਪਾ ਕੇ ਦਿਆ ਕਰੋ ਗਾਹਕਾਂ ਨੂੰ। ਇਹ ਚੀਜ਼ ਨਾਲ ਕੰਮ ਦਾ ਪੂਰਾ ਫਰਕ ਪੈਂਦਾ ਆਪਣਾ। ਚਲੋ ਹੁਣ ਆਪਾਂ ਬੈਲਟ ਕੱਢਦੇ ਹੁੰਦੇ ਹਾਂ ਸਾਢੇ ਛੇ, ਤਾਂ ਕਿ ਜਿਹੜਾ ਕੱਪੜਾ ਵਧੂਗਾ ਨੀਚੇ ਜਾ ਕੇ ਆਪਾਂ ਪਹੁੰਚੇ ਲਾਉਣ ਤੋਂ ਪਹਿਲਾਂ ਮਿਣ ਕੇ ਫਾਲਤੂ ਕੱਪੜਾ ਕੱਟ ਦੇਣਾ। ਘਟੇ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ, ਵਧੇ ਦਾ ਕੋਈ ਦੁੱਖ ਨਹੀਂ ਹੈ ਨਾ। ਸਾਢੇ ਛੇ, ਸਾਢੇ ਛੇ ਤੇ ਸਾਢੇ ਛੇ, ਠੀਕ ਆ। ਹੁਣ ਬੈਲਟ ਕਿੰਨੀ ਆ? ਪੱਚੀ ਇੰਚ, ਆਪਾਂ ਰੱਖਾਂਗੇ ਛੱਬੀ ਇੰਚ। ਹਾਂ, ਛੱਬੀ ਤੇ ਮੈਂ ਨਿਸ਼ਾਨ ਲਾਇਆ ਇੱਥੋਂ। ਲਓ ਜੀ, ਇਸੇ ਤਰ੍ਹਾਂ ਹੀ ਆਪਾਂ ਨੇ ਬੈਲਟ ਵੀ ਆਪਣੀ ਕੱਟੇਗੀ, ਨਾਲੇ ਆਪਣਾ ਨਾਲਾ ਨਿਕਲਿਆ ਹੋਊਗਾ, ਨਾਲੇ ਪਹੁੰਚੇ ਦੇ ਹੇਠਾਂ ਕੱਪੜਾ ਪੂਰਾ ਆਪਾਂ ਬਿਉਂਤ ਨਾਲ ਕੱਟਿਆ। ਇੱਥੋਂ ਆਪਾਂ ਨਾਲਾ ਹੀ ਪਾਵਾਂਗੇ ਲੰਮਾ, ਨਾਲੇ ਵਿੱਚ ਕੋਸ਼ਿਸ਼ ਕਰਿਆ ਕਰੋ ਇੱਕੋ ਜੋੜ ਪਾਉਣਾ, ਇੱਧਰੋਂ ਵੀ ਪਹੁੰਚੇ ਹੇਠਾਂ ਲੀਰ ਲੱਗ ਜੂ, ਉਹ ਵੀ ਆਪਣੇ ਕੋਲ ਕੱਪੜਾ ਹੈਗਾ, ਠੀਕ ਆ। ਨਾਲਾ ਲਾਜ਼ਮੀ ਭੈਣੋ ਪਾ ਕੇ ਦਿਆ ਕਰੋ ਸਲਵਾਰ ਦੇ ਨਾਲ ਦਾ। ਬਾਕੀ ਮੈਂ ਦੁਬਾਰੇ ਫਿਰ ਇੱਕ ਵਾਰੀ ਦੱਸਦਾ, ਜੇ ਕਿਸੇ ਭੈਣ ਦਾ ਹੱਥ ਸਾਫ਼ ਆ, ਵਲ ਵਧੀਆ ਪਾਉਣੇ ਆਉਂਦੇ ਆ, ਤਾਂ ਉਹ ਭੈਣ ਮੈਨੂੰ ਵੀਡੀਓ ਜ਼ਰੂਰ ਬਣਾ ਕੇ ਭੇਜੇ ਵਲਾਂ ਦੀ, ਤਾਂ ਬਹੁਤ ਵੱਡੀ ਸੇਵਾ ਇਹ ਹੈ ਨਾ, ਕਿਸੇ ਨੂੰ ਸਿਖਾਉਣ ਦੀ ਕੰਮ ਬਹੁਤ ਵੱਡੀ ਸੇਵਾ ਗੀ। ਜਦੋਂ ਕੋਈ ਭੈਣ ਰੁਜ਼ਗਾਰ ਪੈ ਜਾਂਦੀ ਹੈ ਤਾਂ ਉਹ ਤੁਹਾਨੂੰ ਅਸੀਸਾਂ ਦਿੰਦੀ ਨਹੀਂ ਥੱਕਦੀ ਹੈ ਨਾ। ਕੋਸ਼ਿਸ਼ ਕਰੋ ਭੈਣੋ ਜ਼ਰੂਰ ਭੈਣ ਬਣ ਕੇ, ਆਪਾਂ ਨੂੰ ਉਸ ਵੀਡੀਓ ਦੀ ਲੋੜ ਆ ਵੀ ਭੈਣਾਂ ਨੂੰ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਵਲਾਂ ਦੀ। ਤੇ ਇੱਕ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਜੇ ਕਿਸੇ ਭੈਣ ਨੂੰ ਕੋਈ ਆਈਡੀਆ ਹੈਗਾ ਵੀ ਬਣੇ ਹੋਏ ਸੂਟ ਦਾ ਗਲਾ ਪਿੱਛੇ ਨੂੰ ਜਾਣੋਂ ਹਟ ਸਕਦਾ, ਤਾਂ ਉਹ ਮੈਨੂੰ ਪਰਸਨਲ ਫੋਨ ਵੀ ਕਰ ਸਕਦੀ ਆ ਜਾਂ ਤੁਹਾਡੀ ਭੈਣ ਵਾਲੇ ਨੰਬਰ ਤੇ ਫੋਨ ਕਰ ਸਕਦੇ ਹੋ ਤੁਸੀਂ, ਅੰਮ੍ਰਿਤਪਾਲ ਕੌਰ ਵਾਲੇ ਤੇ, ਹਨਾ, ਤਾਂ ਜ਼ਰੂਰ ਦੱਸਿਓ। ਬਾਕੀ ਅੱਜ ਵਾਲੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਮਿਲਦੇ ਹਾਂ ਜਲਦੀ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਦਿਓ ਇਜਾਜ਼ਤ ਜੀ, ਸਤਿ ਸ੍ਰੀ ਅਕਾਲ, ਧੰਨਵਾਦ।